ਜੁਮੇਰਾਹ ਬੀਚ ਤੋਂ ਅਸੀਂ ਨਿਕਲ ਚੁੱਕੇ ਆ ਆਇਆ ਮੈਟਰੋ, ਕਿਉਂਕਿ ਮੈਟਰੋ ਦੇ ਵਿੱਚ ਹੀ ਅਸੀਂ ਆਏ ਸੀਗੇ। ਟ੍ਰੇਨ ਐਂਡ ਟ੍ਰੈਮ ਤੇ ਨੌ ਨੌ ਦਰਾਮ ਦੇ ਵਿੱਚ ਅਸੀਂ ਇੱਥੇ ਪਹੁੰਚੇ ਸੀਗੇ। ਅਪਰੋਕਸ ਦਸ ਵੀਹ ਕਿਲੋਮੀਟਰ ਹੋਊਗਾ। ਟ੍ਰੇਨ ਤੇ ਟ੍ਰੈਮ ਦੇ ਵਿੱਚ ਬਹੁਤ ਸਸਤੀ ਜਰਨੀ ਹੈ। ਆਪਾਂ ਬੰਦੇ ਜਾ ਰਹੇ ਆ ਸਾਡੇ। Brother, what are you doing, man? Bhai, Indian food ਦੇਖ ਲਓ ਇੱਥੋਂ, ਖਜੂਰ। ਅਸੀਂ ਜਾ ਰਹੇ ਆ ਹੁਣ ਹੋਟਲ ਦੇ ਵਿੱਚ। ਅਸੀਂ ਵਾਇਆ ਟ੍ਰੇਨ ਜਾਣਾ, ਅਸੀਂ ਵਾਕਿੰਗ ਡਿਸਟੈਂਸ ਤੇ ਆ। ਮੈਂ ਖਿੱਚਦਾ ਫੋਟੋ, ਖੜੋ। ਅਸੀਂ ਮੈਟਰੋ ਸਟੇਸ਼ਨ ਪਹੁੰਚ ਚੁੱਕੇ ਹਾਂ। ਇਹਦੇ ਵਿੱਚ ਬੈਠ ਕੇ ਅਸੀਂ ਇਸ ਵਕਤ ਸਾਡੀ ਹਾਲਾਤ ਨੇ ਨਾ ਜਿਹੜੇ, ਬਹੁਤ ਅਸੀਂ ਥੱਕ ਚੁੱਕੇ ਹਾਂ, ਕਿਉਂਕਿ ਅਸੀਂ ਧੁੱਪ ਦੇ ਵਿੱਚ ਬਹੁਤ ਹਾ ਸ਼ਾਰਪ ਧੁੱਪ ਦੇ ਵਿੱਚ ਸ਼ੂਟ ਕੀਤਾ। ਕਾਰਡ ਦੇ ਵਿੱਚ ਪੈਸੇ ਖਤਮ ਹੋ ਗਏ, ਸੋ ਅਸੀਂ ਹੁਣ ਰਿਚਾਰਜ ਕਰਾਉਣਾ ਇਹਨੂੰ। ਓਕੇ, ਇਹਦੇ ਵਿੱਚ ਰਿਚਾਰਜ ਹੋਏਗਾ। ਟ੍ਰੇਨ ਦੇ ਵਿੱਚੋਂ ਉੱਤਰ ਕੇ ਅਸੀਂ ਪਹੁੰਚ ਚੁੱਕੇ ਹਾਂ ਟ੍ਰੇਨਾਂ ਦੇ ਵਿੱਚ। ਤਿੰਨ ਦਰਾਮ ਉੱਥੇ ਲੱਗੇ। ਮਾਨਕ ਸਾਹਿਬ ਨੂੰ ਪਛਾਣ ਲਿਆ ਮੈਨੂੰ ਲੱਗਦਾ ਕਿਸੇ ਨੇ।
ਬਸ ਤੁਸੀਂ ਦੱਸੋ ਬਾਈ।
What happen, bro? ਅੱਛਾ ਅੱਛਾ, ਨਾ ਨਾ, ਜ਼ਿਆਦਾ ਥੱਕੇ ਹੋਏ ਆਏ ਅਸੀਂ ਤੁਸੀਂ।